ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਤੇ YouTube channel Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਨਜ਼ਰ ਕਰ ਰਹੀ ਹਾਂ, ਜਿਸ ਵਿੱਚ ਉਹਨਾਂ ਹਾਲਾਤਾਂ ਦਾ ਵਰਣਨ ਕੀਤਾ ਗਿਆ ਹੈ ਜਦੋਂ ਬਾਬਾ ਅਜੀਤ ਸਿੰਘ ਜੀ ਚਮਕੌਰ ਦੇ ਯੁੱਧ ਦੇ ਵਿੱਚ ਸ਼ਹੀਦੀਆਂ ਪਾ ਗਏ, ਤਾਂ ਬਾਬਾ ਜੁਝਾਰ ਸਿੰਘ ਆਪਣੇ ਪਿਤਾ ਤੋਂ ਯੁੱਧ ਤੇ ਜਾਣ ਦੇ ਲਈ ਆਗਿਆ ਮੰਗਦੇ ਹਨ। ਤਾਂ ਸਿਰਲੇਖ ਹੈ ਜੀ, ਪਿਤਾ ਨੂੰ ਮੁਖਾਤਬ ਸਾਹਿਬਜ਼ਾਦਾ ਜੁਝਾਰ ਸਿੰਘ। ਕਵਿਤਾ ਨਜ਼ਰ ਹੈ ਤੁਹਾਡੇ। ਮੈਨੂੰ ਆਗਿਆ ਦਿਓ ਪਿਤਾ ਜੀ, ਮੈਂ ਜੰਗ ਨੂੰ ਜਾਵਾਂ। ਮੈਨੂੰ ਆਗਿਆ ਦਿਓ ਪਿਤਾ ਜੀ, ਮੈਂ ਜੰਗ ਨੂੰ ਜਾਵਾਂ, ਡੱਕਰੇ ਕਰ ਕਰ ਵੈਰੀਆਂ ਦੇ ਆਹੂ ਲਾਹਵਾਂ। ਡੱਕਰੇ ਕਰ ਕਰ ਵੈਰੀਆਂ ਦੇ ਆਹੂ ਲਾਹਵਾਂ, ਝੂਠੀਆਂ ਕਸਮਾਂ ਤੋੜ ਕੇ।